ਸਿਆਣੇ ਕਹਿੰਦੇ ਹੁੰਦੇ ਆ, ਜੇ ਗੁੜ ਵੀ ਖਾਈਏ, ਜੇ ਮੋਹਰਾ ਵੀ ਖਾਈਏ ਤਾਂ ਉਹ ਵੀ ਲੁਕਾ ਕੇ ਖਾਈਏ। ਤੇ ਅਸੀਂ ਉਹਨਾਂ ਗੱਲਾਂ ਨੂੰ ਜਾਣਿਆ ਨਹੀਂ। ਅਸੀਂ ਆਪਣੀਆਂ ਹੀ ਆਖਿਆ ਵੀ ਅਸੀਂ ਪ੍ਰਧਾਨ ਆ, ਹੈ ਨਾ। ਸਿਆਣੇ ਤਾਂ ਐਵੇਂ ਕਰ ਕੁਰ ਕੇ ਗੱਲਾਂ ਇਹੋ ਜਿਹੀਆਂ। ਤੇ ਅਸੀਂ ਕੀਤਾ ਵੀ ਅਸੀਂ ਨਾ ਸ਼ਟਰ ਲੱਗਾ ਨਾ ਉਹਦਾ, ਉਹ ਅਸੀਂ ਖੋਲ੍ਹ ਕੇ ਤੇ ਮਾਰਨ ਦੇ ਦੂਜਾ ਮਾਰਾ ਵੇਸਣ। ਜਦੋਂ ਤੁਹਾਨੂੰ ਵੀਡੀਓ ਪਾਈ ਨਾ ਵੇਸਣ ਮਾਰਨ ਦੇ, ਤੇ ਵੇਸਣ ਸੱਚੀ ਪੁੱਛੇ ਗੁਰੂ ਨਾਨਕ ਸਾਹਿਬ ਤਰਸਿਆ ਵੀ ਹੰਕਾਰ ਨਹੀਂ ਕਰਦਾ ਇਹ ਗੱਲ ਦਾ ਮੈਂ। ਤਕਰੀਬਨ ਹੱਥਾਂ ਦੀ ਖੇਡ ਬਣੀ ਬਾਬੇ ਦੀਪ ਸਿੰਘ ਦੀ ਕਿਰਪਾ ਨਾਲ ਵੀ ਦੋ ਦੋ ਤਿੰਨ ਕਰਕੇ ਪਲਟਾ ਕੇ ਤਾਂ ਆਪਾਂ 20 ਕਿੱਲੋ, 30 ਕਿੱਲੋ, ਮਣ ਪੱਕਾ ਕੁਇੰਟਲ ਵੀ ਉਹਦੀ ਕਿਰਪਾ ਸਦਕਾ, ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ ਨਾ ਬੇਂਦੀ ਮਾਰੀ ਦਾ ਗੱਲ ਕਾਹਦੀ ਵੇਸਣ ਬਣਾਉਣ ਲੱਗਿਆ। ਤੇ ਇੱਥੇ ਨਾ ਸਾਡਾ ਇੱਕ ਬੰਦਾ ਆਇਆ ਤੇ ਆਂਦਾ ਵੀ ਇਹ ਉਹ ਗੁਰੂਆ ਲੱਗੇ ਜੀ ਵੇਸਣ ਬੜੀ ਛੱਡੀ ਜੇ ਸਮੈਲ ਇਹ। ਤੇ ਅਸੀਂ ਸਗੋਂ ਫੁੱਲ ਗਏ, ਅਸੀਂ ਸਗੋਂ ਫੁੱਲ ਗਏ। ਤੇ ਅਸੀਂ ਫਿਰ ਚਲੋ ਖਰਪਾ ਹੌਲੀ ਹੌਲੀ ਅਸੀਂ ਹੋਰ ਜ਼ੋਰ ਨਾਲ ਮਾਰਨਾ ਸ਼ੁਰੂ ਕਰਤਾ। ਸਾਡੀ ਤਾਰੀਫ ਹੋਈ ਹੈ ਨਾ, ਬੰਦੇ ਨੂੰ ਪੈ ਹੀ ਜਾਂਦਾ ਭੁਲੇਖਾ ਜਿਹਾ। ਤੇ ਉਹਦੇ ਨਾਲ ਕੀ ਹੋਇਆ ਵੀ ਫਿਰ ਅਸੀਂ ਆਹ ਵੇਖੋ ਦਿਸਣ ਡਿਆ ਨਾ, ਇਹ ਹੁਣ ਫੇਰ ਅਸੀਂ ਵੇਸਣ ਮਾਰਨੀ। ਇਹਦਾ ਕਾਰਨ ਪਤਾ ਕੀ? ਅੱਜ ਤੈਨੂੰ ਹੋਰ ਦਿਖਾਉਣਾ ਮੈਂ ਅਜੇ। ਉਹ ਜਿਹੜੀ ਆਹ ਬਈ ਜੀ, ਉਹ ਸਿਆਣੇ ਕਹਿੰਦੇ ਨਾ ਮੋਹਰਾ, ਮੋਹਰਾ ਵੀ ਹੈਗਾ ਉਹ ਲੁਕਾ ਕੇ ਖਾਓ, ਉਹਦੀ ਕਹਾਣੀ ਪਤਾ ਆਹ ਚੱਕਰ ਬਣਿਆ ਜੀ।
ਸਤਨਾਮ ਵੀਰ ਜੀ। ਹੋਰ ਵੀ ਹੈ ਫਿਰ। ਇਮਲੀ ਜੀ ਹੈਗੀ ਆ ਤਾਂ ਵਾਲਾ ਪੈਕਟ ਦੇ ਦਿਓ।
ਹੈਗਾ ਸਭ ਜੀ, ਇੱਧਰ ਦੇਖੋ, ਠੀਕ ਦਿਸਦਾ ਨਹੀਂ ਦਿਖਦਾ? ਆਹ ਵੇਖੋ, ਹੈਂ ਪਤਾ ਨਹੀਂ ਯਾਰ ਕੀ ਚੱਕਰ ਈ। ਅਸੀਂ ਤਿੰਨ ਵਾਰੀ ਚਾਣੀ ਲਾਤੀ ਇਹ ਵੇਸਣ ਨੂੰ, ਇਹਨੇ ਪਕੜ ਨਹੀਂ ਕੀਤੀ। ਠੀਕ ਹੈ ਨਾ। ਇਸ ਤੋਂ ਭਰਾਵਾ ਅੱਗੇ ਤਾਂ ਆਪਾਂ ਹੱਥ ਜੋੜਦੇ ਤੁਹਾਡੇ ਸਾਰਿਆਂ ਅਗਾੜੀ, ਇਹ ਸਾਨੂੰ ਜਿਹੜੇ ਹੱਥ ਲੱਗੇ ਆ ਨਾ ਤੇ ਇਹ ਵੀ ਯਾਦ ਹੀ ਰਹਿਣਗੇ। ਚਲੋ ਕੋਸ਼ਿਸ਼ ਕਰਾਂਗੇ ਗੁਰੂ ਸ਼ਹੀਦਾਂ ਕਿ ਆਪਾਂ ਸੈੱਟ ਕਰ ਲਾਂਗੇ ਇਹਨੂੰ। ਤੇ ਇਹ 'ਚ ਨਾ ਅਸੀਂ ਸੱਚੀ ਪੁੱਛੇ, ਇਹਦੇ 'ਚ ਅਸੀਂ ਪਾਇਆ ਕੀ ਆ ਵੀ ਖੋਆ ਪਿਆ ਸੀ ਘਰ ਤੇ ਬਣਾਉਣਾ ਸੀ ਤੇ ਉਹ ਟਾਈਮ ਲੱਗ ਗਿਆ ਤੇ ਅਸੀਂ ਬਣਾਇਆ ਨਾ। ਹੋਰ ਬਖਸ਼ੀਸ਼ ਸਿੰਘ ਜੀ,
ਬਸ।
ਤੇ ਉਹ ਜਦੋਂ ਮੈਂ ਕਿਹਾ ਵੀ ਖੋਆ ਕੀ ਲੈਣਾ ਵੀਰੇ?
ਠੰਡਾ ਨਹੀਂ ਚੀਜ਼ ਨਹੀਂ ਪੀ ਲੈਣਾ। ਇਹ ਠੰਡਾ ਠੰਡਾ ਨਹੀਂ ਇਦਾਂ ਦਾ ਵਾ।
ਠੰਡਾ ਪਤਾ ਨਾ, ਠੰਡਾ ਨਾ ਹਲੇ ਪੀਓ, ਠੰਡਾ ਬਾਅਦ ਚ ਪੀਓ ਵੀਰੇ।
ਠੰਡਾ ਨਾ ਪੀ, ਮੀਂਹ ਪੈਣ ਦਾ ਅੱਗੇ।
ਠੰਡਾ ਉਹ ਤੇ ਮੌਸਮ ਵੇਖ ਕਿੱਦਾਂ ਸੋਹਣਾ ਬਾਹਰ ਦਾ ਬਣਿਆ।
ਚੱਲ ਲੇਸ ਦੇ ਦੇ ਪੰਜਾਂ ਵਾਲੇ ਦੋ।
ਲੇਸ ਦੇ ਦੇਣੇ ਤੈਨੂੰ ਪਤਾ ਏ। ਤੇ ਉਹ ਕੀ ਕਹਾਣੀ ਬਣੀ ਵੀ
ਘਰੇ ਮਿਲੇ ਹੀ ਲੈ ਜਾਂਗੇ ਉੱਥੇ।
ਕਿਹੜੀ ਗੱਲ ਕਰਨੇ ਆਪਾਂ, ਵੇਸਣ ਦੀ ਕਰਨੇ ਆ ਗੱਲ। ਤਿੰਨ ਵਾਰੀ ਚਾਣੀ ਲਾ ਚੁੱਕੇ ਹੁਣ ਤੱਕ ਅਸੀਂ।
ਘਰ ਕਲਤੇ ਹੀ ਤੇ।
ਤੇ ਇਹ 'ਚ ਅਸੀਂ ਦੱਸਣ ਤੁਹਾਨੂੰ ਦੱਸਣ ਡਿਆ, ਗੱਲ ਕਰਨ ਡਿਆ ਵੀ ਸਾਡੇ ਕੋਲ ਨਾ ਖੋਆ ਪਿਆ ਘਰ ਹੀ ਬਣਾਇਆ ਤੇ ਉਹ ਆਂਦੇ ਵੀ ਇਹ ਜਮਰਾ ਖੋਆ ਵੱਧ ਗਿਆ ਤੇ ਤੁਸੀਂ ਇੱਕ ਵਾਰ ਵਰਤਣਾ ਵਰਤ ਲਓ ਇਹ। ਮੈਂ ਲਾਉਣ ਗਿਆ ਮਹਾਂ ਵੀ ਖੋਆ ਵਿੱਚ ਪਿਆ ਗਿਰੀ ਗੁਰਾਂ ਨਾਲ ਪਿਆ ਤੇ ਹੋਰ ਟੇਸਟੀ ਬਣ ਜੂ ਯਾਰ, ਕੋਈ ਗੱਲ ਨਹੀਂ, ਵਿੱਚ ਪਾ ਦੇ, ਖਰਾਬ ਹੀ ਹੋ ਜਾਣਾ ਉਸ ਤਰ੍ਹਾਂ ਦੇ, ਕਿਸੇ ਦੇ ਮੂੰਹ 'ਚ ਮਾੜੀ ਗੱਲ ਥੋੜ੍ਹਾ ਹੈਗੀ। ਲੈ ਵੀ ਜੱਟਾ ਤਿੰਨਾਂ ਟਰੇਆਂ 'ਚ ਅਸੀਂ ਵੇਸਣ ਪਲਟਿਆ ਜੀ ਤੇ ਤਿੰਨ ਵਾਰੀ ਦੁਬਾਰਾ ਪਲਟ ਪਲਟ ਕੇ ਕੜਾਹੀ ਵਿੱਚ ਨਾ ਤੇ ਅਸੀਂ ਪਲਟਿਆ ਜੀ, ਪਰ ਉਹਨੇ ਪਕੜ ਨਹੀਂ ਕੀਤੀ ਕਰਮਾਂ ਵਾਲੇ ਨੇ। ਉਹਨਾਂ ਤੇਰਾ ਦੇਣਾ ਕੀ ਪਕੜ ਕਰ ਦਾਂਗੇ। ਲੈ ਵੀ ਥੱਕ ਹਾਰ ਕੇ ਨਾ ਅੱਜ ਅਸੀਂ ਫੇਰ ਹੁਣ ਦੁਬਾਰਾ ਵੇਸਣ ਭੁੰਨਣ ਲੱਗੇ ਆ। ਆ ਵੇ ਯਾਰ ਲੱਗਣ ਡਿਆ ਮੁੰਡਾ ਲਾਉਣ ਡਿਆ ਪੂਰਾ, ਨਾਲੇ ਅੱਕਿਆ ਫਿਰਦਾ। ਅੱਜ ਮੈਂ ਪੁੱਛਿਆ, ਮੈਂ ਕਿਹਾ ਲਵ ਬੂਹਾ ਖੋਲ੍ਹ ਲਿਆਂਦਾ ਨਾ ਵੀਰ, ਮੈਂ ਤਾਂ ਵੀ ਬੰਦ ਕਰਨ ਫਿਰਦਾ ਇਹ।
ਯਾਨੀ ਕਿ ਇੰਨੇ ਚੱਲ ਅਸੀਂ ਹੋ ਗਏ ਆ। ਉਹ ਨਾ ਸਿਆਣੇ ਸੱਚ ਹੀ ਕਹਿੰਦੇ ਆ ਵੀ ਤੇਰੇ ਬੁੱਕਲ ਦੇ ਵਿੱਚ ਚੋਰ ਨਹੀਂ, ਤੇਰੇ ਬੁੱਕਲ ਦੇ ਚੋਰ ਨਹੀਂ। ਉਹ ਸੁਣਦੇ ਆ ਬੁੱਲ੍ਹੇ ਸ਼ਾਹ ਦੀ ਗੱਲਾਂ ਸੁਣਦੇ ਹੁੰਦੇ ਇਹੋ ਜਿਹੀਆਂ। ਉਹ ਵਾਕਈ ਉਦੋਂ ਸਮਝ ਲੱਗਦੀ ਆ ਵੀ ਬੁੱਕਲ ਹੈ ਕੀ, ਚੋਰ ਕੀ ਅਸਲ ਵਿੱਚ। ਬਾਹਰ ਮੀਂਹ ਪੈਣ ਡਿਆ ਪੂਰਾ ਤੇ ਮਾੜਾ ਮਾੜਾ ਚੱਲਣ ਡਿਆ, ਉਤਰਾ ਪੂਰਾ ਮੂੰਹ ਕੱਢਦਾ ਆਪਣੇ, ਚੱਲ ਪੂਰਾ ਪੈਣ ਲੱਗ ਪਊਗਾ, ਪਰ ਨਾ ਹੀ ਪਵੇ ਚੰਗਾ। ਉਤਰਾ ਤੇਲਾ ਤੂਲਾ ਝੜ ਝੁੜ ਜੂ ਕਣਕਾਂ ਦਾ। ਤੇ ਇਸ ਤਰ੍ਹਾਂ ਸਾਨੂੰ ਅੱਜ ਹੱਥ ਲੱਗੇ ਜੇ, ਹੱਥ ਵਾਹਵਾ ਹੀ ਲੱਗ ਗਏ ਜਿਹਨੂੰ ਕਹਿ ਦਈਏ ਸਾਨੂੰ। ਤੇ ਅਸੀਂ ਹੁਣ ਅਜੇ ਵੀ ਡਰ ਜਿਹਾ ਚੱਲਣ ਡਿਆ ਮਨ 'ਚ, ਪੂਰਾ ਸ਼ੋਰ ਨਹੀਂ ਹੈਗਾ ਕਿ ਅਜੇ ਬਣ ਪਊਗਾ ਜਾਂ ਨਾ ਬਣ ਪਊਗਾ ਵੇਸਣ। ਨਹੀਂ ਤਾਂ ਯਕੀਨ ਮੰਨਿਓ, ਗੁਰੂ ਰਾਮਦਾਸ ਤਰਸਿਆ ਵੀ ਜਿਹਨੇ ਵੀ ਖਾਧਾ ਨਾ ਅਜੇ ਤੱਕ ਸਿਫਤ ਹੀ ਕੀਤੀ ਆ। ਤੇ ਐਤਕੀ ਕਿਸੇ ਸਿਫਤ ਕੀ ਕਰਨੀ, ਅਸੀਂ ਆਪਣੀ ਸਿਫਤ ਨਹੀਂ ਕਰ ਪਾਏ ਆ ਰਹੇ। ਸਾਨੂੰ ਆਪ ਹੋਰ ਤਰ੍ਹਾਂ ਹੋਣ ਡਿਆ ਵੀ ਹੁਣ ਬਣ ਜੂ ਸੀ ਬਣ ਜੂ, ਯਾਨੀ ਕਿ ਇਸ ਤਰ੍ਹਾਂ ਡਰ ਗਏ, ਇਸ ਤਰ੍ਹਾਂ ਸਾਨੂੰ ਡਰਾ ਦਿੱਤਾ ਗਿਆ। ਮਤਲਬ ਕਿ ਇਸ ਤਰ੍ਹਾਂ ਸਿਰਫ ਗੱਲ ਇਹਨੂੰ ਇੰਨੀ ਕਹੀ ਵੀ ਜੀ ਇਹ ਗਰੋਹ ਬੜੀਆਂ ਸਮੈਲਾਂ ਛੱਡੀਆਂ ਜੀ ਬੇਸਣ ਦੀਆਂ, ਇਹ ਇੰਨੇ ਹੈ ਵੀ ਸਾਡੇ ਗੁਆਂਢੀ ਆ ਬੜਾ, ਚਲ ਕੀ ਹੁਣ ਮੈਂ ਸ਼ਬਦ ਵਰਤਾਂ ਉਹਦੇ ਲਈ, ਨਾਂ ਲੈਣਾ ਮਾੜੀ ਗੱਲ ਕਿਸੇ ਦੀ। ਤੇ ਇਹ ਚੱਕਰ ਗੁਰੂ ਸੱਚੀ ਪੁੱਛੇ ਨਾ ਅੱਗੇ ਨਾ ਮੈਂ ਇਹਨਾਂ ਗੱਲਾਂ ਨੂੰ ਨਹੀਂ ਮੰਨਦਾ, ਯਕੀਨ ਜਾਣੋ ਮੈਂ ਇਹ ਗੱਲ ਨੂੰ ਨਹੀਂ ਮੰਨਦਾ। ਮੇਰੇ ਨਾਲ ਇੱਕ ਕਹਾਣੀ ਹੋਰ ਬੀਤ ਗਈ। ਉਹ ਮੈਂ ਤੁਹਾਨੂੰ ਇਹ ਗੱਲ ਤੁਹਾਡੇ ਨਾਲ ਕਰਨ ਦਿਆਂ ਵੀਡੀਓ ਦੇ ਵਿੱਚ, ਇਹਨੂੰ ਯਕੀਨ ਜਾਣਿਓ ਜਾਂ ਨਾ ਜਾਣਿਓ, ਕੋਈ ਚੱਕਰ ਨਹੀਂ ਇਹੋ ਜਿਹਾ, ਕਿਉਂਕਿ ਮੇਰਾ ਵਹਿਮ ਹੀ ਹੋ ਸਕਦਾ। ਲਵਾ ਘਿਓ ਪਾ ਵਿੱਚ, ਥੱਲੇ ਬੰਦ ਕਰਕੇ ਘਿਓ ਪਾ ਦੇ ਵਿੱਚ ਦੇ, ਥੱਲੇ ਬੰਦ ਕਰਕੇ ਘਿਓ ਸੁੱਟੀ ਜਾਏਗਾ, ਸਭ ਡੱਬਾ ਰੱਖ ਲਈ ਸਾਈਡ 'ਤੇ। ਇਹ ਨਾ ਜੂਨ ਦਾ ਮਹੀਨਾ ਤੇ ਸਰਦਾਰੋ ਕਹਾਣੀ ਕੀ ਬਣੀ ਵੀ ਮੈਨੂੰ ਨਾ ਇੱਕ ਸੱਜਣ ਇੱਥੇ ਆਇਆ ਤੇ ਬੜਾ ਪ੍ਰੇਮੀ ਸੀ ਆਪਣਾ ਉਹ ਵੀ। ਇਹ 'ਚ ਮੈਂ ਵੇਖੋ ਜੀ, ਮੈਂ ਤੁਹਾਨੂੰ ਇਹ ਜਿਹੜੀ ਗੱਲ ਵੀਡੀਓ 'ਤੇ ਕਰਨ ਲੱਗਾ, ਕੋਈ ਇਹੋ ਜਿਹਾ ਨਾ ਕੋਈ ਸੋਚੋ ਵੀ ਟੂਣੇ ਟਮੱਕੇ ਜਾਂ ਇੱਦਾਂ ਕਰ ਕੁਰ ਕੇ, ਮੈਂ ਤਾਂ ਨੋਰਮਲ ਗੱਲ ਕਰਨ ਲੱਗਾ ਉੱਦਾਂ ਹੀ, ਇਸ ਤਰ੍ਹਾਂ ਆਪਾਂ ਘਰ ਗੱਲ ਕਰਦੇ ਹਾਂ ਸੇਮ ਇਹੋ ਕੰਡੀਸ਼ਨ ਦੇ ਵਿੱਚ। ਬਾਹਰ ਮੈਂ ਨਿਕਲ ਆਇਆ ਪਰ ਮੀਂਹ ਨਾ ਜ਼ਿਆਦਾ ਪੈ ਜੇ। ਉਹ ਕੀ ਕਹਿੰਦਾ ਵੀ ਇਹ ਨਾ ਮੈਨੂੰ ਨਾ ਇਹ ਕੁਲਫੀਆਂ ਦੇ ਗਰਮੀਆਂ ਦੇ ਦਿਨ, ਮੈਂ ਦੇ ਦਿੱਤੀਆਂ। ਫਿਰ ਉਹਦੇ ਸੁਭਾਅ 'ਚ ਕੀ ਮੈਨੂੰ ਨਹੀਂ ਪਤਾ ਉਹਦੇ ਬਾਰੇ, ਅਤੇ ਮੇਰੇ ਕੋਲ ਨਾ ਆਵਾ ਤਵਾ ਜਿਹਾ ਉਹਦੇ ਨਾਲ ਬੋਲਿਆ ਗਿਆ, ਆਵਾ ਤਵਾ ਜਿਹਾ ਬੋਲਿਆ ਗਿਆ ਅਤੇ ਮੈਨੂੰ ਰਾਤ ਸੱਚੀ ਪੁੱਛੇ ਨੀਂਦ ਨਾ ਆਈ। ਨੀਂਦ ਉਹਦੀ ਕਹਾਣੀ ਕੀ ਵੀ ਉਹਨੇ ਨਾ ਮੇਰੇ ਪੈਸੇ ਦੇਣੇ ਸੀ ਅਤੇ ਪੈਸੇ ਦੇਣ ਤੋਂ ਅਗਾਂਹ ਅਗਲੇ ਕਿਸੇ ਚਲੇ ਗਿਆ ਅਤੇ ਮੈਨੂੰ ਮੁੜ ਕੇ ਚੜ੍ਹ ਗਈ ਵੇਖ ਕੇ ਹੁੰਦਾ ਹੀ ਬੰਦੇ ਨੂੰ ਗੁੱਸਾ ਆ ਹੀ ਜਾਂਦਾ। ਅਤੇ ਉਹ ਖਿੱਝ ਚੜ੍ਹ ਗਈ ਅਤੇ ਮੈਂ ਉਹਨੂੰ ਆਵਾ ਤਵਾ ਬੋਲਦਾ, ਚਲੋ ਉਹਨੇ ਮੈਨੂੰ ਬੋਲਿਆ, ਮੈਂ ਉਹਨੂੰ ਬੋਲਿਆ ਅਤੇ ਉਹ ਮੁੜ ਕੇ ਨਾ ਰਾਤ ਮੈਨੂੰ ਸੱਚੀ ਪੁੱਛੇ ਨੀਂਦ ਨਹੀਂ ਆਈ ਵੀ ਯਾਰ ਮੈਂ ਗਲਤ ਬੋਲਿਆ। ਮੈਂ ਜਿਹੜਾ ਹੁੰਦਾ ਗਾਹਕ ਹੁੰਦਾ ਇਹ ਤਾਂ ਬੜਾ ਵੱਡੀ ਚੀਜ਼ ਹੈ ਅਤੇ ਗਾਹਕਾਂ ਸਿਰ 'ਤੇ ਦੁਕਾਨ ਹੈ, ਦੁਕਾਨਾਂ ਕਾਹਦੀਆਂ ਉਹਦੇ ਬਿਨਾਂ। ਮੈਂ ਭਰਾ ਚੇਚਾ ਉਹਦੇ ਪਹਿਲੋਂ ਘਰ ਗਿਆ, ਉਹ ਘਰ ਤਾਂ ਮਿਲਿਆ ਨਾ ਮੈਨੂੰ। ਮੈਂ ਫਿਰ ਉਹਨੂੰ ਫੋਨ ਕੀਤਾ, ਮੈਂ ਕਿਹਾ ਵੀ ਯਾਰ ਇੱਕ ਕੰਮ ਵੀਰ ਜੀ ਤੁਸੀਂ ਇੱਥੇ ਆਓ, ਨਾਂ ਨਹੀਂ ਲੈਣਾ ਬੰਦੇ ਦਾ। ਅਤੇ ਉਹ ਕਹਿੰਦਾ ਵੀਰ ਜੀ ਤੂੰ ਮੈਂ ਨਹੀਂ ਆਉਣਾ। ਮੈਂ ਕਿਹਾ ਭਰਾ ਮੈਂ ਗਲਤੀ ਮੰਨੀ ਆਪਣੀ, ਮੈਂ ਸੋਰੀ ਫੀਲ ਕਰਨ ਦਿਆਂ ਅਤੇ ਮੈਂ ਸੋਰੀ ਤੇਰੇ ਕੋਲ ਮੰਗਣਾ ਚਾਹੁੰਦਾ, ਮਾਫੀ ਤੇਰੇ ਕੋਲ ਮੰਗਣਾ ਚਾਹੁੰਦਾ, ਤੂੰ ਆ ਦੁਕਾਨ 'ਤੇ ਇੱਕ ਵਾਰੀ ਆ।
ਚਲੋ ਜੀ, ਉਹ ਕਹਿਣ ਕਢਾਉਣ 'ਤੇ ਦੁਕਾਨ 'ਤੇ ਮੈਂ ਕਿਹਾ ਵੀ ਭਰਾ, ਮੇਰੇ ਤੋਂ ਗਲਤੀ ਹੋ ਗਈ ਰਾਤੀ। ਗਲਤੀ ਮੈਂ ਇਸ ਤਰੀਕੇ ਨਾਲ ਹੋਈ ਵੀ ਉਧਾਰ ਤੁਸੀਂ ਮੇਰੇ ਤੋਂ ਖੜਦੇ ਜੇ, ਨਗਦ ਤੁਸੀਂ ਅੱਗੇ ਜਾਂਦੇ ਜੇ, ਇਸ 'ਚ ਮੈਨੂੰ ਖਿੱਚ ਚੜ੍ਹੀ ਆ। ਬਾਕੀ ਇਹੋ ਜਿਹੀ ਗੱਲ ਕੋਈ ਨਹੀਂ, ਬਸ ਇਹ ਵੀ ਤੋਂ ਮਾਫੀ ਮੰਗਦਾ। ਕਹਿਣ ਦਾ ਭਾਵ ਇਹ ਵੀ ਯਾਰ ਆਪਾਂ ਤਾਂ ਨਾ ਇਸ ਤਰ੍ਹਾਂ ਚੀਜ਼ ਰੱਖੀਦਾ ਵੀ ਯਾਰ ਕਿਸੇ ਦਾ ਜੋ ਵੀ ਹੈ ਨਾ ਸਤਿਕਾਰ ਹੀ ਕਰੀਏ। ਅਤੇ ਮੂੰਹ ਸਤਿਕਾਰ ਕਰਨ ਦੇ ਯਾਰ ਜਿਹੜੀਆਂ ਅੱਖਾਂ ਵੇਖ ਕੇ ਬੰਦੇ ਨੂੰ ਕੀਲ ਲੈਣ, ਤਾਂ ਅਸੀਂ ਕੀਲੇ ਗਏ ਪਰਸੋਂ ਚੌਥ ਦੇ ਲੱਗੇ ਹਾਂ। ਯਕੀਨ ਮੰਨਿਓ ਵੀ ਬਾਬੇ ਜਾਣੇ ਸਾਡੇ ਇੱਥੇ ਸ਼ਾਹ ਬਾਬੇ ਬਾਬੇ ਰਛਾਣੇ ਸ਼ਾਹ ਚੰਗਾ ਵੀਰਵਾਰ ਹੁੰਦਾ ਇੱਥੇ ਇਕੱਠ, ਅਤੇ ਉੱਥੇ ਵੇਸਣ ਦਾ ਬਥੇਰਾ ਜਾਂਦਾ। ਅਤੇ ਅਸੀਂ ਭੁੰਨਿਆ ਸੀ ਵੇਸਣ ਬੁੱਧਵਾਰ, ਅੱਜ ਕੀ ਵਾਰ ਹੋ ਗਿਆ? ਅੱਜ ਹੋ ਗਿਆ ਜੀ ਸ਼ਨੀਚਰਵਾਰ। ਪਰਸੋਂ ਜ਼ੋਰ ਲਾਇਆ, ਕੱਲ੍ਹ ਸ਼ਹਿਰ ਚਲੇ ਗਏ ਢਾਬ 'ਚ ਸੌਦਾ ਲੈ ਕੇ ਆ ਗਏ ਉੱਥੋਂ, ਅਤੇ ਹੁਣ ਫੇਰ ਅੱਜ ਤੀਜੀ ਵਾਰੀ ਜ਼ੋਰ ਲਾਉਣ ਡਏ ਹਾਂ। ਅਤੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਿਓ, ਮਾਲਕ ਭੁੱਲ ਬਖਸ਼ਾ ਦੇ ਸਾਡੀ, ਅਤੇ ਅਗਾਂਹ ਤੋਂ ਅਸੀਂ ਵੀ ਧਿਆਨ ਰੱਖਾਂਗੇ। ਜਿਹੜਾ ਮੋਹਰਾ ਉਹ ਵੀ ਆਂਦੇ ਲੁੱਕ ਕੇ ਖਾਓ, ਅਤੇ ਸਾਨੂੰ ਹੱਥ ਲੱਗ ਗਏ ਅੱਜ। ਅਤੇ ਇਹ ਕਰਕੇ ਤੁਹਾਡੇ ਨਾਲ ਬੇਨਤੀ ਆ ਵੀ ਇਹ ਗੱਲਾਂ ਵਾਕਈ ਸੋਚਣ ਵਾਲੀਆਂ ਨੇ, ਵਿਚਾਰਨ ਵਾਲੀਆਂ ਨੇ। ਜਦੋਂ ਆਂਦੇ ਨਾ ਕਣਕ ਦਾ ਆਪਾਂ ਛੱਟਾ ਦੇਣਾ ਅਤੇ ਮਹਾਰਾਜ ਚਰਨਾਂ ਅਰਦਾਸ ਬੇਨਤੀ ਕਰਕੇ ਗੁਰਦੁਆਰਾ ਸਾਹਿਬ ਤੋਂ ਹੋ ਕੇ ਆਓ, ਫਿਰ ਕਰੋ। ਤਾਂ ਆਪਾਂ ਹੁਣ ਅਣਦੇਖਾ ਕਰਦੇ ਹਾਂ ਅਤੇ ਘੱਟ ਹੀ ਆਪਾਂ ਜਾਣ ਡਏ, ਹੋਰ ਨਹੀਂ ਕੋਈ ਜਾਣ ਡਿਆ। ਇਹ ਕਰਕੇ ਭਰਾਵੋ ਮੈਂ ਤਾਂ ਹੁਣ ਕਿਲੋ ਸੁੱਖਿਆ ਇਹ ਬਾਬੇ ਦਿਆਲ ਸਿੰਘ ਦਾ ਦੂਜਾ ਮਾਰਾ ਵੇਸਣ, ਬਾਬਾ ਤੇਰੇ ਗਾੜੀ ਮੈਂ ਪੱਕਾ ਚੜ੍ਹਾ ਗਿਆ ਵਾਂਗਾ, ਸਹੀ ਹੈ ਨਾ? ਤਾਂ ਕਿਰਪਾ ਕਰ, ਦੁਸ਼ਟ ਨਜ਼ਰ ਤੋਂ ਬਚਾ ਮੈਨੂੰ। ਅਤੇ ਸੋਹਣੀ ਗੱਲ ਹੈ ਸੱਚੇ ਪਾਤਸ਼ਾਹ, ਚਲੋ ਕਿਸੇ ਤਰੀਕੇ ਨਾਂ ਉਹਦਾ ਲਿਆ ਜਾਵੇ ਅਤੇ ਘਰ ਜਾਇਆ ਜਾਵੇ। ਅਤੇ ਚਲੋ ਤੁਹਾਡੇ ਨਾਲ ਗੱਲਾਂ ਬਾਤਾਂ ਮਾਰਦੇ ਰਹਾਂਗੇ ਇਸੇ ਤਰ੍ਹਾਂ ਹੀ। ਇਹ ਆਪਾਂ ਨੋਰਮਲ ਜਿਹੀ ਗੱਲ ਤੁਹਾਡੇ ਨਾਲ ਕੀਤੀ ਜਿਹੜੀ ਬੀਤੀ ਆ ਆਪਣੇ 'ਤੇ, ਅਤੇ ਤੁਹਾਡੇ ਤੋਂ ਸ਼ਾਇਦ ਬੀਤੀ ਹੋਵੇ, ਕਿਉਂ ਘਰ ਘਰ ਦੀ ਕਹਾਣੀ ਬਣੀ ਅੱਜ ਕੱਲ੍ਹ ਤੇ। ਅਤੇ ਲਾਈਕ ਸ਼ੇਅਰ ਸਬਸਕ੍ਰਾਈਬ ਕਰ ਲਿਆ ਕਰੋ ਭਰਾਵੋ, ਬੜੀ ਮਿਹਰਬਾਨੀ। ਕੋਈ ਪੈਸਾ ਨਹੀਂ ਲੱਗਦਾ ਇਹਦੇ ਵਿੱਚ, ਠੀਕ ਹੈ ਨਾ? ਕੋਈ ਇਹ 'ਚ ਆਪਾਂ ਗਲਤ ਗੱਲ ਕਰਨ ਦੇ, ਜੋ ਬੀਤੀ ਦੀ ਆਪਾਂ ਉਹ ਗੱਲ ਦੱਸਦੇ ਪਏ ਹਾਂ। ਅਤੇ ਇਹ ਵੀਰਾਂ ਭਰਾਵਾਂ ਨੂੰ ਬੇਨਤੀ ਆ, ਦਰ ਪ੍ਰਵਾਨ ਕੀਤੀ ਜਾਵੇ ਬੇਨਤੀ, ਠੀਕ ਹੈ ਜੀ। ਇਹ ਅਲੌਸਮੈਂਟ ਜੀ ਕਰਕੇ ਵੀਰਾਂ ਦਾ ਵੀ ਇਹ ਨਾ ਬਾਈ ਆਪਾਂ ਹਾਂ ਉਹਦੇ 'ਚ ਗਰੁੱਪਾਂ 'ਚ, ਅਤੇ ਮੈਨੂੰ ਆਂਦਾ ਵੀ ਯਾਰ ਇਹ ਤਰਲੇ ਜਿਹੇ ਮਾਰਨ ਵਾਲਾ ਕੰਮ ਨਾ ਹੋ ਜਾਊਗਾ। ਮੈਂ ਕਿਹਾ ਜੀ ਮੈਨੂੰ ਇੱਕੋ ਗੱਲ ਦੱਸ ਦਿਓ ਵੀ ਜਦੋਂ ਬੰਦਾ ਸਰਪੰਚ ਬਣਦਾ ਤਾਂ ਉਹ ਕੀ ਮਾਰਦਾ ਪਹਿਲੋਂ? ਆਂਦਾ ਵੀਰ ਜੀ ਤਰਲੇ। ਮੈਂ ਕਿਹਾ ਜਦੋਂ ਬੰਦਾ MLA ਬਣਦਾ ਉਹ ਕੀ ਬਣਦਾ? ਆਂਦਾ ਤਰਲੇ ਮਾਰਦਾ। ਅਤੇ ਮੈਂ ਕਿਹਾ ਮਾਮਾ ਜੇ ਉਹਨਾਂ ਖਾਣਾ ਪੀਣਾ ਤਰਲੇ ਉਹਨਾਂ ਹੀ ਮਾਰਨੇ, ਹੋਰ ਕਿਸੇ ਨੇ ਮਾਰਨੇ ਆਪਣੀ ਜਗ੍ਹਾ ਆਣ ਕੇ, ਸਹੀ ਹੈ ਨਾ? ਇਹ ਮੈਂ ਕਿਹਾ ਵੀ ਅੱਗੇ ਆਉਣ ਲਈ ਤਰਲੇ ਮਾਰਨੇ ਪੈਂਦੇ ਆ, ਪਰ ਇੱਕ ਕੰਮ ਕਰੋ ਵੀ ਤਰਲੇ ਮਾਰ ਕੇ ਚੰਗੇ ਕੰਮ ਲਈ ਅੱਗੇ ਆਓ। ਕਿਸੇ ਨੂੰ ਡੇਗਣ ਦੇ ਕਰਕੇ ਅੱਗੇ ਨਾ ਆਓ ਵੀ ਕਿਸੇ ਨੂੰ ਡੇਗ ਕੇ ਅੱਗੇ ਆਉਣਾ, ਇਹ ਸੋਚੋ, ਚੰਗੀ ਸੋਚ ਸੋਚ ਕੇ ਅੱਗੇ ਆਓ। ਤਰਲੇ ਮਾਰਨੇ ਆ ਅਤੇ ਉਹਦਾ ਕਰੈਕਟਰ ਜਿਹੜਾ ਕਿਸ ਤਰ੍ਹਾਂ ਕੋਈ ਰੁਪਈਆ ਧੇਲੀ YouTube ਤੋਂ ਵਗੈਰਾ ਕੁਛ ਆਉਣ ਲੱਗ ਪਏ, ਉਹ 'ਚੋਂ ਤੀਜਾ ਹਿੱਸਾ ਵੀ ਜਿਹੜੀ ਕਮਾਈ ਹੈ, ਇਸ ਤਰ੍ਹਾਂ ਲੋੜਵੰਦ ਪਰਿਵਾਰ ਨੇ, ਹੈ ਨਾ, ਆਪਣੇ ਵਰਗੇ ਵਪਾਰ ਨੇ, ਉਹਨਾਂ ਨੂੰ ਸਹਾਇਤਾ ਕੀਤੀ ਜਾਵੇ, ਟੀਨ ਦਿੱਤਾ ਜਾਵੇ ਕਿ ਉਹਦਾ ਵਿਆਹ ਵੂਹ 'ਤੇ ਜਿਸ ਤਰ੍ਹਾਂ ਕੁਛ ਵੀ ਹੈ ਨਾ, ਜੋ ਵੀ ਕਿਸੇ ਦਾ ਦਵਾਈ ਬੂਟੀ ਲਈ ਹੁੰਦਾ ਕਿਸੇ ਦੇ ਘਰ ਨਹੀਂ, ਉਹ ਵੀ ਕੀਤਾ ਜਾਵੇ ਉਹਦੇ ਨਾਲ ਪ੍ਰਬੰਧ। ਮੇਰੀ ਸੋਚ ਤਾਂ ਭਰਾਵੋ ਇਸ ਤਰੀਕੇ ਨਾਲ ਮੈਂ ਲੱਗਾ YouTube 'ਤੇ, ਅਤੇ ਬਾਕੀ ਤੁਹਾਡੀ ਮੌਜ, ਤੁਸੀਂ ਕਦੋਂ ਮਸ਼ਹੂਰ ਕਰਨਾ ਅਤੇ ਕਦੋਂ ਗਰੂਰ ਕਰਨਾ, ਠੀਕ ਹੈ ਨਾ? ਅਤੇ ਕਿਰਪਾ ਹੀ ਕਰਿਓ, ਲਾਈਕ ਸਬਸਕ੍ਰਾਈਬ ਕਰ ਲਿਆ ਕਰੋ। ਧੰਨਵਾਦ ਸਾਰਿਆਂ ਦਾ।